ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mangal Matta ਔਰ ਅੱਜ ਤੁਹਾਡੇ ਨਾਲ ਬਹੁਤ ਹੀ ਬਾਕਮਾਲ ਮਕਬੂਲ ਗੀਤ ਸਾਂਝਾ ਕਰਨ ਲੱਗੇ ਹਾਂ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦਾ ਜੋ ਗੀਤ ਹੈ, ਸਾਂਝਾ ਗੀਤ ਹੈ। ਸੰਨ ਉੱਨੀ ਸੌ ਸੰਤਾਲੀ ਦੀ ਗੱਲ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬੀ ਲੋਕ ਗਾਇਕ ਬਾਈ ਗਿੱਲ ਹਰਦੀਪ ਜੀ ਨੇ ਇਸ ਗੀਤ ਨੂੰ ਆਪਣੀ ਆਵਾਜ਼ ਦਿੱਤੀ ਔਰ ਬਾਈ ਮੱਖਣ ਬਰਾੜ ਜੀ ਨੇ ਇਸ ਗੀਤ ਨੂੰ ਲਿਖਿਆ ਔਰ ਤੁਸੀਂ ਸਾਰਿਆਂ ਨੇ ਬਹੁਤ ਸਪੋਰਟ ਕੀਤੀ। ਸੋ ਉਮੀਦ ਕਰਦਾ ਕਿ ਤੁਹਾਨੂੰ ਦੋ ਲਾਈਨਾਂ ਮੈਂ ਸਾਡੇ ਨਾਲ ਸਾਂਝੀਆਂ ਕਰ ਰਿਹਾ, ਤੁਹਾਨੂੰ ਚੰਗੀਆਂ ਲੱਗਣਗੀਆਂ। ਸੋ ਬੇਨਤੀ ਹੈ, ਜੇਕਰ ਆਪਣੇ ਚੈਨਲ Mangal Matte ਤੇ ਤੁਸੀਂ ਨਵੇਂ ਹੋ, ਪਲੀਜ਼ ਆਪਣੇ ਚੈਨਲ Mangal Matte ਨੂੰ ਸਬਸਕ੍ਰਾਈਬ ਕਰ ਦਿਓ, ਇਸ ਵੀਡੀਓ ਤੇ ਕਮੈਂਟ ਕਰਿਓ, ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ। ਪੇਸ਼ ਹੈ ਜੀ Song ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਹੂੰ ਹੋ ਭਾਈਆਂ ਵਿੱਚ ਜੋ ਫੁੱਟਦੇ ਬੀਜ ਬੀਜੇ, ਤੇ ਰਹੀਏ ਬਚ ਕੇ ਐਸ ਚਲਾਕ ਕੋਲੋਂ। ਹੋ ਘਰ ਫੂਕੇ ਨੇ ਸਦਾ ਸਿਆਣਿਆਂ ਨੇ, ਤੇ ਅੱਗ ਲੱਗੀ ਨੀ ਕਦੇ ਜਵਾਕ ਕੋਲੋਂ। ਉਹ ਲਹੂ ਡੁੱਲਿਆ ਜ਼ੁਲਮ ਦੀ ਅੱਤ ਦੇਖੀ ਹਾਏ ਓਏ। ਉੱਨੀ ਸੌ ਸੰਤਾਲੀ। ਲਹੂ ਡੁੱਲਿਆ ਜ਼ੁਲਮ ਦੀ ਅੱਤ ਦੇਖੀ, ਤੇ ਪੰਜਾਬ ਵਿਛੜਿਆ ਜਦੋਂ ਪੰਜਾਬ ਕੋਲੋਂ। ਪੰਜਾਬ ਵਿਛੜਿਆ ਜਦੋਂ ਪੰਜਾਬ ਕੋਲੋਂ। ਹੋ ਮੱਖਣ ਬਰਾੜਾ ਅੱਜ ਵੀ ਬੜਾ ਰੋਂਦਾ ਹਾਏ ਓਏ, ਤੇ ਮੀਤਾ ਵਿਛੜ ਕੇ ਬੇਲੀ ਮੁਸ਼ਤਾਕ ਕੋਲੋਂ, ਤੇ ਮੀਤਾ ਵਿਛੜ ਕੇ ਬੇਲੀ ਮੁਸ਼ਤਾਕ ਕੋਲੋਂ। ਹੋ ਸੁਖੀ ਵਸੇ ਕਸ਼ਮੀਰ ਹੈ, ਸੁਖੀ ਵਸੇ ਕਸ਼ਮੀਰ, ਮੁੱਕੇ ਰੇੜਕਾ ਪਿਸ਼ੌਰ ਦਾ। ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਹੋ ਮਿਟ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ। ਹੇ ਮਿਟ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ। ਹੈ ਵੇਚ ਦਈਏ ਤੋਹਫਾ ਲੋੜ ਪਵੇ ਨਾ ਬੰਦੂਕ ਦੀ। ਹੈ ਵੇਚ ਦਈਏ ਤੋਹਫਾ ਲੋੜ ਪਵੇ ਨਾ ਬੰਦੂਕ ਦੀ। ਬੜਾ ਮੁੱਲ ਤਾਰਿਆ ਏ, ਬੜਾ ਮੁੱਲ ਤਾਰਿਆ ਏ ਲੀਡਰਾਂ ਦੀ ਟੌਰ ਦਾ। ਕਰੀਂ ਕਿਤੇ ਮੇਲ ਰੱਬਾ, ਹੋ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਇੱਕੋ ਜਿਹਾ ਰੰਗ ਹੋ ਜੇ ਹੈ ਮੁੜ ਕੇ ਰੁਪਈਆਂ ਦਾ, ਹੈ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਹੋ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਮੈਂ ਮੀਆਂ ਵਾਲੀ ਮੰਡੀ ਵੇਚਾਂ, ਮੈਂ ਮੀਆਂ ਵਾਲੀ ਮੰਡੀ ਵੇਚਾਂ, ਹੈ ਵੈੜਕਾ ਨਿਗੌਰ ਦਾ। ਕਰੀਂ ਕਿਤੇ ਮੇਲ ਰੱਬਾ, ਹੋ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਕਰੀਂ ਕਿਤੇ ਮੇਲ ਰੱਬਾ, ਕਰੀਂ ਕਿਤੇ ਮੇਲ ਓਏ, ਕਰੀਂ ਕਿਤੇ ਮੇਲ ਰੱਬਾ, ਕਰੀਂ ਕਿਤੇ ਮੇਲ ਓਏ ਹੋ। ਸੋ ਬਹੁਤ ਬਹੁਤ ਧੰਨਵਾਦ ਦੋਸਤੋ। ਉਮੀਦ ਕਰਦਾ ਕਿ ਤੁਹਾਨੂੰ ਇਹ ਗੀਤ ਵਧੀਆ ਲੱਗਿਆ ਹੋਊਗਾ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੇਕਰ ਤੁਸੀਂ ਆਪਣੇ YouTube channel Mangal Matta ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਇਹ ਗੱਲ ਕੀਤੀ ਹੈ ਜੋ ਪੰਜਾਬ ਦੀ ਉੱਨੀ ਸੌ ਸੰਤਾਲੀ, ਇਹ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ ਏ। ਸੋ ਉਮੀਦ ਕਰਦਾ ਵਧੀਆ ਲੱਗੂਗਾ। ਸੋ ਬਹੁਤ ਬਹੁਤ ਮਿਹਰਬਾਨੀ, thank you.